Tune in to marriagelagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਆਸਟਰੀਆ 'ਚ ਰਾਹਗੀਰਾਂ ਤੇ ਚਾਕੂ ਨਾਲ ਹਮਲਾ, ਬੱਚੇ ਦੀ ਮੌਤ, ਚਾਰ ਲੋਕਾਂ ਦਾ ਜ਼ਖਮੀ ਹੋਣ ਦਾ ਦੱਸਿਆ ਜਾ ਰਿਹਾ ਅੰਦੇਸ਼ਾ। ਡੋਨਲਡ ਟਰੰਪ ਦਾ ਕਹਿਣਾ, ਭਾਰਤੀਆਂ ਨੂੰ ਡਿਪੋਰਟ ਕਰਨ ਤੇ ਆ ਰਿਹਾ ਵਾਧੂ ਖਰਚਾ। 8 ਮਹੀਨਿਆਂ ਤੋਂ ਪੁਲਾੜ 'ਚ ਰਹਿਣ ਵਾਲੀ ਸੁਨੀਤਾ ਵਿਲੀਅਮ ਧਰਤੀ ਤੇ ਆ ਰਹੀ ਹੈ ਵਾਪਸੀ, ਕੀ ਖੜੀ ਕਰ ਸਕਦੀ ਹੈ ਉਹਨਾਂ ਲਈ ਕੋਈ ਵੱਡੀ ਮੁਸੀਬਤ? ਆਸਟ੍ਰੇਲੀਆ 'ਚ ਰਾਹਗੀਰਾਂ ਦੇ ਚਾਕੂ ਨਾਲ ਹਮਲਾ ਹੋਇਆ ਏ, ਬੱਚੇ ਦੀ ਮੌਤ ਹੋ ਚੁੱਕੀ ਗਈ ਆ ਕਿ ਚਾਰ ਲੋਕ ਜਿਹੜੇ ਹੈਗੇ ਜ਼ਖਮੀ ਦੱਸੇ ਜਾ ਰਹੇ ਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਇੱਕ ਬੁਲਾਰੇ ਵੱਲੋਂ ਹੈਗਾ ਵਿਲਾਸ ਸ਼ਹਿਰ ਵਿੱਚ ਵਾਪਰੀ ਇਸ ਘਟਨਾ ਬਾਰੇ AFP ਨੂੰ ਦੱਸਿਆ ਹੈ। ਇੱਕ ਵਿਅਕਤੀ ਨੇ ਰਾਹਗੀਰਾਂ ਤੇ ਚਾਕੂ ਨਾਲ ਹਮਲਾ ਕਰ ਦਿੱਤਾ ਹੈ। ਦੱਖਣੀ ਆਸਟਰੀਆ ਵਿੱਚ ਸ਼ਨੀਵਾਰ ਨੂੰ ਚਾਕੂ ਨਾਲ ਕੀਤੇ ਗਏ ਹਮਲੇ ਵਿੱਚ ਇੱਕ 14 ਸਾਲਾ ਲੜਕੇ ਦੀ ਮੌਤ ਹੋ ਗਈ ਹੈ ਤੇ ਚਾਰ ਹੋਰ ਜ਼ਖਮੀ ਦੱਸੇ ਜਾ ਰਹੇ ਹਨ। ਪੁਲਿਸ ਨੇ ਕਿਹਾ ਕਿ ਉਹਨਾਂ ਨੇ ਇੱਕ 23 ਸਾਲਾਂ ਦਾ ਸੀਰੀਆਈ ਸ਼ਰਨ ਮੰਗਣ ਵਾਲੇ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਬੁਲਾਰੇ ਨੇ ਕਿਹਾ ਹੈ ਕਿ ਵਿਲਾਸ ਸ਼ਹਿਰ ਵਿੱਚ ਵਾਪਰੀ ਇਸ ਘਟਨਾ ਬਾਰੇ AFP ਨੂੰ ਦੱਸਿਆ ਗਿਆ ਗਿਆ ਤੇ ਇੱਕ ਵਿਅਕਤੀ ਤੇ ਰਾਹਗੀਰਾਂ ਨੂੰ ਤੇ ਹਮਲਾ ਕਰਨ ਬਾਰੇ ਲਗਾਇਆ ਉਹ ਕੀਤਾ ਉਹਨਾਂ ਕਿ ਇੱਕ ਪੀੜਤ ਇੱਕ 14 ਸਾਲਾ ਲੜਕੇ ਦੀ ਮੌਤ ਹੋ ਗਈ ਗਈ ਆ। ਤੁਹਾਨੂੰ ਦੱਸਦੇ ਪਏ ਗਏ ਆ ਕਿ ਆਸਟਰੀਆ 'ਚ ਰਾਹਗੀਰਾਂ ਤੇ ਚਾਕੂ ਨਾਲ ਹਮਲਾ। ਡੋਨਲਡ ਟਰੰਪ ਦਾ ਕਹਿਣਾ, ਭਾਰਤੀਆਂ ਨੂੰ ਡਿਪੋਰਟ ਕਰਨ ਤੇ ਆ ਰਿਹਾ ਵਾਧੂ ਖਰਚਾ। ਜੀ ਹਾਂ, ਅਮਰੀਕਾ ਨੇ ਇੱਕ C-17 ਫੌਜੀ ਜਹਾਜ਼ ਰਾਹੀਂ 104 ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅੰਮ੍ਰਿਤਸਰ ਭੇਜ ਦਿੱਤਾ ਹੈ, ਜਿਸ ਨਾਲ ਅਮਰੀਕੀ ਟੈਕਸਾਵਾਦਾਂ ਨੂੰ ਪ੍ਰਤੀ ਵਿਅਕਤੀ $24,000 ਦਾ ਖਰਚਾ ਆਇਆ ਗਿਆ। ਇੱਕ ਚੋਟੀ ਦੇ ਡੈਮੋਕ੍ਰੇਟਿਕ ਸੈਨੇਟਰ ਦੇ ਅਨੁਸਾਰ ਦੋ ਹੋਰਾਂ ਨੇ ਰੱਖਿਆ ਸਕੱਤਰ ਨੂੰ ਦੇਸ਼ ਨਿਕਾਲੇ ਲਈ ਇੱਕ ਚਾਰਟਰ ਫਲਾਈਟ ਦੀ ਵਰਤੋਂ ਕਰਨ ਦੀ ਅਪੀਲ ਕੀਤੀ ਹੈ।
ਜਿਵੇਂ ਕਿ ਪਿਛਲੇ ਬਿਡੇਨ ਪ੍ਰਸ਼ਾਸਨ ਦੌਰਾਨ ਪ੍ਰਕਿਰਿਆ ਸੀ, ਟਰੰਪ ਪ੍ਰਸ਼ਾਸਨ ਦੇ ਅਧੀਨ ਅਮਰੀਕਾ ਨੇ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਲਈ ਫੌਜੀ ਜਹਾਜ਼ਾਂ ਦੀ ਵਰਤੋਂ ਵਧਾ ਦਿੱਤੀ ਹੈ, ਇੱਕ ਅਜਿਹਾ ਕਦਮ ਜੋ ਪ੍ਰਵਾਸ ਦੇ ਪ੍ਰਸ਼ਾਸਨ ਦੇ ਦ੍ਰਿੜ ਰੁਖ ਤੇ ਨੂੰ ਉਜਾਗਰ ਕਰਦਾ ਗਾ। ਹਾਲਾਂਕਿ ਇਹ ਤਰੀਕਾ ਵਪਾਰਕ ਚਾਰਟਰ ਉਡਾਨਾਂ ਦੀ ਵਰਤੋਂ ਨਾਲੋਂ ਕਾਫੀ ਮਹਿੰਗਾ ਹੈ। ਹਾਲਾਂਕਿ ਇਹ ਉਡਾਨਾਂ ਰਾਜਨੀਤਿਕ ਟੀਚਿਆਂ ਦੀ ਪੂਰਤੀ ਕਰ ਸਕਦੀਆਂ ਹਨ, ਪਰ ਲਾਗਤ ਜ਼ਿਆਦਾ ਹੈ। ਭਾਰਤ ਵਿੱਚ ਇੱਕ ਹਾਲ ਹੀ ਵਿੱਚ ਦੇਸ਼ ਨਿਕਾਲੇ ਦੀ ਉਡਾਨ ਦੀ ਕੀਮਤ ਲਗਭਗ 1 ਮਿਲੀਅਨ ਸੀ। ਭਾਰਤ ਦੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਵਿਰੁੱਧ ਆਪਣਾ ਰੁਖ ਦੁਹਰਾਇਆ ਅਤੇ ਸੰਕੇਤ ਦਿੱਤਾ ਕਿ ਉਹ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਦੀ ਜਾਇਜ਼ ਵਾਪਸੀ ਲਈ ਖੁੱਲ੍ਹਾ ਹੈ। ਸੁਨੀਤਾ ਵਿਲੀਅਮਜ਼ ਦੀ ਧਰਤੀ ਤੇ ਵਾਪਸੀ ਖੜ੍ਹੀ ਕਰ ਸਕਦੀ ਹੈ ਕੋਈ ਨਵੀਂ ਮੁਸੀਬਤ? ਸੁਨੀਤਾ ਵਿਲੀਅਮਜ਼ ਅਤੇ ਉਸਦੇ ਸਾਥੀ ਬੁੱਚ ਵਿਲਮੋਰ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਵਿੱਚ 8 ਮਹੀਨੇ ਬਿਤਾਉਣ ਤੋਂ ਬਾਅਦ ਧਰਤੀ ਤੇ ਵਾਪਸ ਆਉਣ ਲਈ ਤਿਆਰ ਹਨ, ਪਰ ਧਰਤੀ ਤੇ ਵਾਪਸੀ ਉਨੀ ਆਸਾਨੀ ਨਹੀਂ ਨਾਲ ਹੋ ਸਕਦੀ ਕਿਉਂਕਿ ਜਿੰਨੀ ਲੱਗਦੀ ਏ। ਸੁਨੀਤਾ ਵਿਲੀਅਮਜ਼ ਲਈ ਸਭ ਤੋਂ ਵੱਡਾ ਸੰਘਰਸ਼ ਧਰਤੀ ਦੀ ਗੁਰੂਤਾ ਨਾਲ ਆਪਣੇ ਆਪ ਨੂੰ ਮੁੜ ਸਥਾਪਿਤ ਕਰਨਾ ਹੋਵੇਗਾ। ਲੰਬੇ ਸਮੇਂ ਤੱਕ ਭਾਰ ਰਹਿਤ ਵਾਤਾਵਰਣ ਵਿੱਚ ਰਹਿਣ ਤੋਂ ਬਾਅਦ ਗ੍ਰੈਵਿਟੀ ਦੇ ਪ੍ਰਭਾਵ ਕਾਰਨ ਉਸ ਨੂੰ ਮੁਸ਼ਕਿਲ ਹੋ ਸਕਦੀ ਹੈ। ਬੁੱਚ ਵਿਲਮੋਰ ਨੇ ਕਿਹਾ ਕਿ ਗ੍ਰੈਵਿਟੀ ਬਹੁਤ ਤੇਜ਼ ਹੁੰਦੀ ਹੈ, ਜਦੋਂ ਅਸੀਂ ਵਾਪਸ ਆਉਂਦੇ ਹਾਂ ਤਾਂ ਇਹ ਸਾਨੂੰ ਹੇਠਾਂ ਖਿੱਚਣ ਲੱਗ ਪੈਂਦੀ ਹੈ। ਸਰੀਰ ਦੇ ਤਰਲ ਪਦਾਰਥ ਘਟਣ ਲੱਗ ਪੈਂਦੇ ਹਨ ਅਤੇ ਪੈਨਸਿਲ ਚੁੱਕਣਾ ਵੀ ਇੱਕ ਮੁਸ਼ਕਲ ਕੰਮ ਜਾਪਦਾ ਹੈ। ਲੰਮੇ ਸਮੇਂ ਤੱਕ ISS ਦੇ ਰਹਿਣ ਵਾਲੇ ਪੁਲਾੜ ਯਾਤਰੀਆਂ ਨੂੰ ਮਾਸਪੇਸ਼ੀਆਂ ਦੀ ਕਮਜ਼ੋਰੀ, ਹੱਡੀਆਂ ਦੀ ਘਣਤਾ ਦਾ ਨੁਕਸਾਨ ਅਤੇ ਸਰੀਰ ਦੇ ਤਰਲ ਪਦਾਰਥਾਂ ਦਾ ਅਸੰਤੁਲਨ ਵਰਗੀਆਂ ਕਈ ਸਰੀਰਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੁਲਾੜ ਵਿੱਚ ਹਰ ਮਹੀਨੇ ਇੱਕ ਪੁਲਾੜ ਯਾਤਰੀ ਦੀ ਹੱਡੀਆਂ ਦੀ ਘਣਤਾ 1% ਘਟ ਜਾਂਦੀ ਹੈ, ਕਿਉਂਕਿ ਗੁਰੂਤਾ ਸ਼ਕਤੀ ਤੋਂ ਬਿਨਾਂ ਹੱਡੀਆਂ ਅਤੇ ਕੋਈ ਭਾਰ ਨਹੀਂ ਹੁੰਦਾ। ਵਾਪਸ ਆਉਣ ਤੋਂ ਬਾਅਦ ਸੁਨੀਤਾ ਵਿਲੀਅਮਜ਼ ਨੂੰ ਆਪਣੇ ਸਰੀਰ ਨੂੰ ਧਰਤੀ ਦੀਆਂ ਸਥਿਤੀਆਂ ਦੇ ਅਨੁਕੂਲ ਬਣਾਉਣਾ ਇਹ ਸਹਾਇਤਾ ਕਰਨ ਲਈ ਇੱਕ ਸਖਤ ਮੁੜ ਵਸੇਵਾ ਪ੍ਰੋਗਰਾਮ ਵਿੱਚੋਂ ਗੁਜ਼ਰਨਾ ਪਵੇਗਾ।
Tune in to MarriageLagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
Information call 510-943-8037. That is 510-943-8037.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-803.